ਇਸਰਾ ਹੈ ਕਿ ਪੰਜਾਬ ਹਰਿਆਣਾ ਹਿਮਾਚਲ ਇਹ ਪੰਜਾਬ ਦਾ ਹੀ ਪੁਰਾਣਾ ਦਾ ਹਿੱਸਾ ਹੈ ਸਾਰੇ ਆਪਸ ਵਿੱਚ ਭਰਾ ਹਨ ਤੇ ਸਾਨੂੰ ਆਪਸੀ ਸਾਂਝ ਜਿਹੜੀ ਆ ਉਹ ਨਾ ਸਾਡੀ 뿌ਤੀ ਹੈ ਨਾ ਇਸੇ ਤਰ੍ਹਾਂੇ ਤੋੜਨੀ ਹੈ ਤੇ ਇਹ ਬਰਕਰਾਰ ਰਹੇਗੀ ਇਹਨੂੰ ਜਿਹੜੀ ਵੀ ਤਾਕਤ ਤੋੜਨ ਦਾ ਕੋਸ਼ਿਸ਼ ਕਰੇਗੀ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਹਿੰਦੂ ਸਿੱਖ ਮੁਸਲਮ ਈਸਾਈ ਇਥੇ ਹਮੇਸ਼ਾ ਪਿਆਰ ਦੇ ਨਾਲ ਰਹੇ ਆ ਅੱਜ ਤੱਕ ਦਾ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਹੈ ਪੰਜਾਬ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਦੰਗਾ ਫਸਾਦੀ ਘਟਨਾ ਨਹੀਂ ਹੋਈ ਸੋ ਸਾਡਾ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ ਔਰ ਜਿਹੜਾ ਤੁਸੀਂ ਕੰਗਰਾਂ ਨੂੰ ਕਹਿੰਦੇ ਹੋ ਕੰਗਰਾਂ ਨੂੰ ਕੋਈ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ ਤੇ ਸਿਮਰ ਜੀਸੀ ਇਮਾਨਦਗੀ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਇਸ ਕਰਕੇ ਗੱਲਾਂ ਜਿਹੜੀਆਂ ਇਹ ਜ਼ਿਆਦਾ ਉਛਾਲ ਦੀ ਲੋੜ ਨਹੀਂ ਹੈ ਲਖਮੀਨਾਂ ਕਿ ਕੰਗਰਾਂ ਤੋਂ ਲੈ ਕੇ ਕਿਉਂਕਿ ਇੱਕ ਤਰ੍ਹਾਂ ਫਿਲਮ ਤੋਂ ਲੈ ਕੇ ਵੀ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਮਰਜੈਂਸੀ ਫਿਲਮਾਂ ਮੇ